ਅੱਜ ਗੱਲ ਕਰ ਰਹੇ ਹਾਂ ਆਪਾਂ ਜਲੰਧਰ, ਜੋ 13 ਸਾਲ ਦੀ ਕੁੜੀ ਨਾਲ ਬਹੁਤ ਹੀ ਗਲਤ ਕੰਮ ਕੀਤਾ ਇੱਕ 60 ਸਾਲ ਦੇ ਬਜ਼ੁਰਗ ਬੰਦੇ ਨੇ। ਕੀ ਬੱਚੀਆਂ ਆਪਣੇ ਘਰ ਵਿੱਚ ਸੇਫ ਨੇ? ਆਪਾਂ ਇਸ ਬਾਰੇ ਸਾਰੀ ਡਿਟੇਲ ਤੁਹਾਡੇ ਸਾਹਮਣੇ ਰੱਖਦੇ ਹਾਂ। ਐਤਵਾਰ ਸ਼ਾਮ ਨੂੰ 13 ਸਾਲ ਦੀ ਕੁੜੀ ਸ਼ਾਮ 4 ਵਜੇ ਦੇ ਕਰੀਬ ਆਪਣੀ ਸਹੇਲੀ ਦੇ ਘਰ ਉਸ ਨੂੰ ਮਿਲਣ ਜਾਂਦੀ ਹੈ ਅਤੇ ਜਦੋਂ ਕੁੜੀ 4:30 ਵਜੇ ਦੇ ਕਰੀਬ ਵਾਪਸ ਨਹੀਂ ਆਈ ਤਾਂ ਪਰਿਵਾਰ ਨੇ ਨੇੜੇ ਤੇੜੇ ਉਸ ਦੀ ਭਾਲ ਸ਼ੁਰੂ ਕੀਤੀ। ਕੁਝ ਪਤਾ ਨਹੀਂ ਲੱਗਿਆਗਾ। ਜਦੋਂ ਸ਼ਾਮ ਦੇ 6 ਤੋਂ 6:30 ਵਿਚਕਾਰ ਪੂਰਾ ਗਲੀ ਮੁਹੱਲੇ ਵਿੱਚ ਰੌਲਾ ਪੈ ਗਿਆ ਕਿ ਕੁੜੀ ਗਵਾਚ ਗਈ ਹੈ ਤੇ ਇਸ ਬਾਰੇ ਰਿਪੋਰਟ ਲਿਖਾਉਣੀ ਸ਼ੁਰੂ ਕੀਤੀ। ਉਸ ਮੁਹੱਲੇ ਦੀ ਇੱਕ ਬੁੜੀ ਉਪਾਸਨਾ ਸਿੰਘ, ਜਿਸ ਨੇ 4 ਵਜੇ ਕੇ 2 ਮਿੰਟ ਦੀ ਸੀਸੀਟੀਵੀ ਫੁਟੇਜ ਵਿੱਚ ਕੁੜੀ ਦੇਖੀ। ਉਸਨੇ ਕਾਲੇ ਰੰਗ ਦੀ ਡਰੈਸ ਪਹਿਨੀ ਹੋਈ ਸੀ ਤੇ ਗਲੀ ਵਿੱਚ ਦੀ ਲੰਘ ਰਹੀ ਸੀ ਤੇ ਉਸ ਤੇ ਕੁਝ ਸਕਿੰਟ ਪਹਿਲਾਂ ਇੱਕ ਔਰਤ ਬੱਚਿਆਂ ਨਾਲ ਗਲੀ ਵਿੱਚੋਂ ਲੰਘਦੀ ਹੈ। ਕੁੜੀ ਤੇਜ਼-ਤੇਜ਼ੀ ਅੱਗੇ ਵਧਦੀ ਹੈ। ਗਲੀ ਵਿੱਚ ਖੜੀ ਕਾਰ ਦਾ ਸਹਾਰਾ ਲੈ ਕੇ ਉਹ ਆਪਣੀ ਜੁੱਤੀ ਵੀ ਠੀਕ ਕਰਦੀ ਹੈ ਤੇ ਫਿਰ ਸ਼ਾਮ 4:05 ਤੇ ਉਹ 48 ਸਾਲਾ ਰਿੰਪੀ ਉਰਫ ਹੈਪੀ ਦੇ ਘਰ ਅੰਦਰ ਦਿਖਾਈ ਦਿੱਤੀ ਜਾਂਦੀ ਹੈ, ਪਰ ਉਸ ਤੋਂ ਬਾਅਦ ਉਹ ਵਾਪਸ ਨਹੀਂ ਆਉਂਦੀ। ਲੋਕ ਭਾਲ ਸ਼ੁਰੂ ਕਰ ਦਿੰਦੇ ਆ। ਜਦੋਂ ਉਹ ਪੁਲਿਸ ਨੂੰ ਦੱਸਿਆ ਜਾਂਦਾ ਹੈ, ਪਰ ਪੁਲਿਸ ਮੌਕੇ ਤੇ ਨਹੀਂ ਪਹੁੰਚਦੀ ਤਾਂ ਉਹ ਆਪ ਹੀ ਭਾਲਣ ਲੱਗ ਜਾਂਦੇ ਹਨ। ਜਦੋਂ 8 ਵਜੇ ਦੇ ਕਰੀਬ ਉਹ ਦੇਖਦੇ ਆ ਤਾਂ ਉਹਨਾਂ ਨੂੰ ਸ਼ੱਕ ਰਿੰਪੀ ਤੇ ਹੁੰਦਾ। ਉਹ ਉਸ ਦੇ ਘਰ ਦੀ ਤਲਾਸ਼ੀ ਲੈਂਦੇ ਆ, ਸਟੋਰ ਦੇਖਦੇ ਆ, ਬਾਥਰੂਮ ਦੇਖਦੇ ਆ, ਪਰ ਕੁੜੀ ਕਿਤੋਂ ਨਹੀਂ ਮਿਲਦੀ। ਫਿਰ ਉਹਨਾਂ ਨੇ ਬਾਥਰੂਮ ਵੇਖਿਆ ਤੇ ਉੱਥੇ ਕੁੜੀ ਦੀ ਲਾਸ਼ ਦੇਖ ਕੇ ਉਹ ਇੱਕਦਮ ਹੈਰਾਨ ਰਹਿ ਗਏ। ਲੋਕਾਂ ਨੇ ਗੁੱਸੇ ਵਿੱਚ ਆ ਕੇ ਹੈਪੀ ਸਿੰਘ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ, ਪਰ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਉਸ ਨੂੰ ਹਸਪਤਾਲ ਦਾਖਲ ਕਰਵਾਇਆ। ਕੁੜੀ ਦੇ ਪਿਓ ਦੀ ਪਹਿਲਾਂ ਇੱਕ ਸਾਲ ਮੌਤ ਹੋ ਚੁੱਕੀ ਹੈ। ਉਹ ਆਪਣੀ ਸਹੇਲੀ ਨੂੰ ਮਿਲਣ ਗਈ ਸੀ, ਪਰ ਉਸ ਦੀ ਸਹੇਲੀ ਆਪਣੇ ਨਾਨਕੇ ਘਰ ਆਪਣੇ ਮਾਂ ਤੇ ਭਰਾ ਨਾਲ ਜਾ ਚੁੱਕੀ ਸੀ। ਉਸ ਨੂੰ ਕੀ ਪਤਾ ਸੀ ਕਿ ਇਹ ਵਹਿਸ਼ੀ ਦਰਿੰਦਾ ਉਸ ਨਾਲ ਇਸ ਤਰ੍ਹਾਂ ਦੀ ਹਰਕਤ ਕਰੇਗਾ। ਇਸ ਨੂੰ ਤਾਂ ਸ਼ਰਮ ਆਉਣੀ ਚਾਹੀਦੀ ਹੈ। ਜੋ ਕਿ ਦੁਬਈ ਵਿੱਚ ਕਾਨੂੰਨ ਬਣਿਆ, ਉਹ ਇੰਡੀਆ ਵਿੱਚ ਵੀ ਲਾਗੂ ਹੋਣੇ ਚਾਹੀਦੇ ਹੈ ਕਿ ਨਾਲ ਦੀ ਨਾਲ ਉਸ ਬੰਦੇ ਨੂੰ ਗੋਲੀ ਮਾਰ ਕੇ ਖਤਮ ਕਰ ਦਿੱਤਾ ਜਾਵੇ, ਤਾਂ ਕਿ ਆਉਣ ਵਾਲਿਆਂ ਨੂੰ ਵੀ ਜਿਹੜੀਆਂ ਹੈਗੀ ਆ ਲੋਕੀ, ਉਹਨਾਂ ਨੂੰ ਪਤਾ ਲੱਗੇ ਕਿ ਕਿਸੇ ਦੀ ਧੀ ਭੈਣ ਨਾਲ ਗਲਤ ਕਰਨ ਦਾ ਪ੍ਰਭਾਵ ਕੀ ਹੁੰਦਾ, ਕਿ ਹਵਸ ਹੀ ਬੰਦੇ ਨੂੰ ਇੰਨਾ ਅੰਨ੍ਹਾ ਕਰ ਦਿੰਦੀ ਹੈ ਕਿ ਉਸ ਨੂੰ ਇਹ ਖਿਆਲ ਨਹੀਂ ਰਹਿੰਦਾ ਕਿ ਉਹ ਤਾਂ ਤੇਰੀ ਧੀ ਦੀ ਉਮਰ ਦੀ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ ਕਿ ਉਸ ਗੁਨਾਹਗਾਰ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ? ਪਲੀਜ਼ ਕਮੈਂਟ ਬਾਕਸ ਵਿੱਚ ਦੱਸਣ ਦੀ ਕਿਰਪਾਲਤਾ ਜ਼ਰੂਰ ਕਰਨੀ।